ਅੱਜ ਆਪਾਂ ਕਿਸੇ ਜੌਬ ਬਾਰੇ ਗੱਲ ਨਹੀਂ ਕਰਨੀ, ਕਿਸੇ ਵੈਕੈਂਸੀ ਬਾਰੇ ਗੱਲ ਨਹੀਂ ਕਰਨੀ। ਅੱਜ ਆਪਾਂ ਗੱਲ ਕਰਨੀ ਹੈ ਜੀ HDFC bank ਦੇ ਵੱਲੋਂ ਇੱਕ Scholarship ਆਈ ਹੋਈ ਹੈ ਜੀ, ਪਰਿਵਰਤਨ Scholarship 2024-25 ਦੇ ਲਈ। ਇਹਦੇ ਬਾਰੇ ਗੱਲ ਕਰਨੀ ਹੈ ਜੀ। ਇਹਦੇ ਵਿੱਚ ਕਿਹੜੇ-ਕਿਹੜੇ ਸਟੂਡੈਂਟ, ਕਿਹੜੇ-ਕਿਹੜੇ ਵਿਦਿਆਰਥੀ ਅਪਲਾਈ ਕਰ ਸਕਦੇ ਨੇ? ਪਹਿਲੀ ਕਲਾਸ ਤੋਂ ਲੈ ਕੇ master ਡਿਗਰੀ ਤੱਕ ਸਾਰੇ ਜਣੇ ਇਹ Scholarship ਨੂੰ ਅਪਲਾਈ ਕਰ ਸਕਦੇ ਨੇ। ਵੱਖਰੀ ਵੱਖਰੀ ਇਹਦੇ ਵਿੱਚ ਅਮਾਉਂਟ ਹੈ ਜੀ। ਪਹਿਲੀ ਤੋਂ ਲੈ ਕੇ 12ਵੀਂ ਤੱਕ ਵੱਖਰੀ ਅਮਾਉਂਟ ਮਿਲੇਗੀ, ਕੁਝ ਜਦੋਂ ਗ੍ਰੈਜੂਏਸ਼ਨ ਵਿੱਚ ਹੋਵੋਗੇ ਉਦੋਂ ਵੱਧ ਮਿਲ ਜੇਗੀ, master ਲਈ ਉਸ ਤੋਂ ਵੱਧ ਮਿਲ ਜਾਵੇਗੀ। 75,000 ਤੱਕ, ਮਤਲਬ ਮੈਕਸੀਮਮ 75,000 ਹੋ ਸਕਦੀ ਆ। ਘੱਟੋ ਘੱਟ ਆਪਾਂ ਦੇਖਦੇ ਹਾਂ ਕਿ ਕਿੰਨੀ ਕਿੰਨੀ Scholarship ਆਪਾਂ ਨੂੰ ਮਿਲ ਸਕਦੀ ਆ। ਜਿਵੇਂ ਕਿ ਤੁਹਾਨੂੰ ਆਪਣਾ ਮੇਰੇ ਬਾਰੇ ਪਤਾ ਕਿ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਨਾ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨ ਨੂੰ ਕਹਿੰਦਾ, ਨਾ ਮੈਂ ਵੀਡੀਓ ਨੂੰ ਲਾਈਕ ਕਰਨ ਨੂੰ ਕਹਿੰਦਾ, ਪਰ ਅੱਜ ਮੈਂ ਤੁਹਾਨੂੰ ਇਹ ਜ਼ਰੂਰ ਕਹਾਂਗਾ ਕਿ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਕਿਉਂ ਕਰ ਦਿਓ? ਕਿਉਂਕਿ ਜਿਹੜੇ ਪਰਿਵਾਰ ਨੂੰ ਇਸ ਦੀ ਜ਼ਰੂਰਤ ਹੋਵੇਗੀ, ਹੈ ਨਾ, ਉਹਨਾਂ ਤੱਕ ਇਹ ਵੀਡੀਓ ਪਹੁੰਚ ਜਾਵੇ, ਕਿਉਂਕਿ ਇਹ ਵੀਡੀਓ ਆਪਣੇ ਪੰਜਾਬ ਦੇ ਵਿੱਚ ਬਹੁਤਿਆਂ ਨੂੰ ਇਹ Scholarship ਦਾ ਪਤਾ ਹੀ ਨਹੀਂ ਲੱਗਣਾ। ਸੋ ਆਪਣਾ ਕਿਸੇ ਦਾ ਚਲੋ ਫਾਇਦਾ ਹੋ ਜਾਊਗਾ, ਹੈ ਨਾ, ਤੇ ਇਸ ਕਰਕੇ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਤੁਹਾਡੇ ਨਾਲ ਦੇ, ਭਾਵੇਂ ਤੁਹਾਡਾ ਆਂਢ ਗੁਆਂਢ ਆ, ਭਾਵੇਂ ਤੁਹਾਡੇ ਕੋਈ ਪਰਿਵਾਰਕ ਮੈਂਬਰ ਨੇ, ਭਾਵੇਂ ਰਿਸ਼ਤੇਦਾਰ ਨੇ, ਹੈ ਨਾ, ਜਿਨ੍ਹਾਂ ਦੇ ਬੱਚੇ ਪੜ੍ਹ ਰਹੇ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹ ਰਹੇ ਨੇ ਔਰ ਉਹਨਾਂ ਦੀ ਫੈਮਿਲੀ ਇਨਕਮ ਆ ਜਿਹੜੀ ਐਨੂਅਲ ਜਿਹੜੀ ਆਮਦਨ ਆ ਉਹ 2.5 ਲੱਖ ਤੋਂ ਘੱਟ ਆ। ਸੋ ਹਾਂਜੀ, ਸ਼ੁਰੂ ਕਰਦੇ ਹਾਂ ਜੀ ਆਪਾਂ ਕਿ ਇਹਦੇ ਲਈ ਪਹਿਲਾਂ ਗੱਲ ਤਾਂ ਐਲੀਜੀਬਲ ਕੌਣ ਕੌਣ ਆ ਜੀ। ਇਹਨਾਂ ਨੇ ਅਸਲ ਵਿੱਚ ਇਹ Scholarship ਨੂੰ ਤਿੰਨ ਭਾਗਾਂ ਵਿੱਚ ਵੰਡਿਆ ਹੋਇਆ। ਇੱਕ ਸਕੂਲ ਸਟੂਡੈਂਟ ਵਾਸਤੇ, ਦੂਜੀ ਹੈ ਜੀ ਅੰਡਰ ਗ੍ਰੈਜੂਏਟ ਦੇ ਲਈ, ਤੀਜੀ ਹੈ ਜੀ ਪੋਸਟ ਗ੍ਰੈਜੂਏਟ ਦੇ ਲਈ। ਸਕੂਲਿੰਗ ਵਿੱਚ ਦੇਖਦੇ ਹਾਂ ਕਿਹੜੇ ਕਿਹੜੇ ਆਉਂਦੇ ਨੇ। ਹਾਂ, ਇੱਕ ਇੱਥੇ ਗੱਲ ਹੋਰ ਸਪਸ਼ਟ ਕਰ ਦਈਏ, ਇਹ Scholarship ਮਿਲਣੀ ਹੈ ਜੀ ਮੈਰਿਟ ਕਮ ਨੀਡਡ ਬੇਸਿਸ। ਦੇਖੋ, 2.5 ਲੱਖ ਤੋਂ ਇਨਕਮ ਘੱਟ ਆ ਤਾਂ ਉਹਨਾਂ ਨੂੰ ਜ਼ਰੂਰਤ ਆ, ਹੈ ਨਾ, ਨੀਡ ਆ ਉਹਨਾਂ ਦੀ, ਉਹਨਾਂ ਦਾ ਬੱਚਾ ਪੜ੍ਹਦਾ ਵੀ ਵਧੀਆ ਹੋਣਾ ਚਾਹੀਦਾ। ਇਸ ਕਰਕੇ ਇਹਦੀ ਬਣੇਗੀ ਮੈਰਿਟ। ਜਿੰਨੇ ਵੀ ਕੈਂਡੀਡੇਟ ਅਪਲਾਈ ਕਰਨਗੇ, ਵਿਦਿਆਰਥੀ ਅਪਲਾਈ ਕਰਨਗੇ, ਉਹਨਾਂ ਨੂੰ ਮੈਰਿਟ ਦੇ ਹਿਸਾਬ ਨਾਲ ਜਿੰਨੀਆਂ ਵੀ ਸੀਟਾਂ ਇਹਨਾਂ ਨੇ ਰੱਖੀਆਂ ਹੋਈਆਂ, 1000 ਰੱਖੀ ਹੋਈ, 500 ਸੀਟਾਂ ਰੱਖੀਆਂ ਹੋਈਆਂ, ਉਸ ਹਿਸਾਬ ਨਾਲ ਇਹ ਅਲਾਟ ਕਰ ਦੇਣਗੇ ਕਿ ਇਹ ਬੱਚਿਆਂ ਨੂੰ ਅਸੀਂ ਇਹ Scholarship ਆ ਜਿਹੜੀ ਉਹ ਦੇ ਰਹੇ ਹਾਂ। ਹੁਣ ਦੇਖੀਏ ਜੀ ਸਕੂਲ ਵਾਲਿਆਂ ਲਈ ਕਿਹੜੀ ਕਿਹੜੀ ਐਲੀਜੀਬਿਲਟੀ ਹੈ, ਕੀ ਕੁਝ ਹੈ ਇਹਨਾਂ ਵਾਸਤੇ। ਪਹਿਲੀ ਗੱਲ ਤਾਂ ਭਾਰਤੀ ਹੋਣੇ ਚਾਹੀਦੇ ਨੇ ਜੀ, ਉਹ ਤਾਂ ਆਪਾਂ ਹੈਗੇ ਆ ਸਾਰੇ। ਦੂਜੀ ਗੱਲ, ਇਹਦੇ ਲਈ ਅਪਲਾਈ ਕੌਣ ਕੌਣ ਅਪਲਾਈ ਕਰ ਸਕਦਾ? ਪਹਿਲੀ ਕਲਾਸ ਤੋਂ ਲੈ ਕੇ 12ਵੀਂ ਕਲਾਸ ਤੱਕ ਕੋਈ ਵੀ ਕੈਂਡੀਡੇਟ ਜਾਂ ਵਿਦਿਆਰਥੀ ਅਪਲਾਈ ਕਰ ਸਕਦਾ, ਭਾਵੇਂ ਉਹ ਡਿਪਲੋਮਾ ਕਰਦਾ ਹੋਵੇ, IT ਕਰਦਾ ਹੋਵੇ, ਪੋਲੀਟੈਕਨਿਕਲ ਕੋਈ ਕੋਰਸ ਕਰਦਾ ਹੋਵੇ, ਪੜ੍ਹਦਾ ਕੀ 'ਚ ਹੋਵੇ, ਜ਼ਰੂਰੀ ਨਹੀਂ ਕਿ ਉਹ ਸਰਕਾਰੀ ਸਕੂਲ 'ਚ ਪੜ੍ਹਦਾ ਹੋਵੇ, ਭਾਵੇਂ ਉਹ ਕਿਸੇ ਪ੍ਰਾਈਵੇਟ ਕਾਲਜ 'ਚ ਪੜ੍ਹਦਾ ਹੋਵੇ, ਸਕੂਲ 'ਚ ਪੜ੍ਹਦਾ ਹੋਵੇ, ਚਾਹੇ ਗੌਰਮੈਂਟ 'ਚ ਪੜ੍ਹਦਾ ਹੋਵੇ, ਚਾਹੇ ਉਹ ਏਡਡ ਸਕੂਲ ਦੇ ਵਿੱਚ ਪੜ੍ਹਦਾ ਹੋਵੇ, ਭਾਵ ਸਾਰੇ ਇਹਦੇ ਲਈ ਐਲੀਜੀਬਲ ਹਨ। ਇੱਕ ਸ਼ਰਤ ਹੋਰ ਆ ਜੀ, ਵਿਦਿਆਰਥੀ ਨੇ ਜਿਹੜੀ ਵੀ ਲਾਸਟ ਕਲਾਸ ਕੀਤੀ ਹੋਵੇਗੀ, ਮੰਨ ਲਓ ਦੂਜੀ ਕਲਾਸ ਵਿੱਚ ਉਹ ਅਪਲਾਈ ਕਰਦਾ ਤਾਂ ਪਹਿਲੀ ਕਲਾਸ ਵਿੱਚ ਉਹਦੇ 55% ਨੰਬਰ ਹੋਣੇ ਜ਼ਰੂਰੀ ਨੇ। ਜਿਹੜੀ ਵੀ ਲਾਸਟ ਕਲਾਸ ਆ ਉਹਦੇ ਵਿੱਚ ਉਹਦੇ 55% ਨੰਬਰ ਹੋਣੇ ਜ਼ਰੂਰੀ ਨੇ। ਆਹ ਮੈਂ ਗੱਲ ਤੁਹਾਨੂੰ ਪਹਿਲਾਂ ਦੱਸਤੀ ਕਿ 2.5 ਲੱਖ ਤੋਂ ਘੱਟ ਇਨਕਮ ਹੋਵੇ, ਚਾਹੇ ਹੋਵੇ 2.5 ਲੱਖ ਦੇ ਬਰਾਬਰ।
ਜਿਹੜੇ ਡਿਪਲੋਮਾ ਕੋਰਸ ਕਰਦੇ ਨੇ, ਉਹ ਡਿਪਲੋਮਾ ਜਿਹੜੇ ਮੰਨੇ ਜਾਊਗਾ, ਉਹ ਕਲਾਸ 12 ਤੋਂ ਬਾਅਦ ਵਾਲੇ ਐਲੀਜੀਬਲ ਹੋਣਗੇ, ਬਾਕੀ IT ਵਿੱਚ ਕਵਰ ਹੋ ਜਾਣਗੇ। ਠੀਕ ਜੀ। ਹੁਣ ਇਹਦੀ ਗੱਲ ਕਰੀਏ ਅਮਾਉਂਟ ਦੀ, ਕਿੰਨੀ ਰਾਸ਼ੀ ਮਿਲ ਸਕਦੀ ਜੀ? ਪਹਿਲੀ ਕਲਾਸ ਤੋਂ ਲੈ ਕੇ ਛੇਵੀਂ ਕਲਾਸ ਤੱਕ ਮਿਲੇਗੀ ਜੀ 15,000 ਰੁਪਈਆ। ਇਹ ਨਹੀਂ ਹੈ ਕਿ ਜਿੰਨੇ ਕੈਂਡੀਡੇਟ ਅਪਲਾਈ ਕਰਦੇ ਨੇ ਉਹਨੂੰ ਸਾਰਿਆਂ ਨੂੰ 15,000, ਇਕੱਲੇ ਇਕੱਲੇ ਵਿਦਿਆਰਥੀ ਨੂੰ 15,000, ਜਿਹੜੇ ਜਿਹੜੇ ਮੈਰਿਟ ਵਿੱਚ ਆਉਣਗੇ ਉਹਨਾਂ ਨੂੰ 15,000 Scholarship ਪੂਰੇ ਸਾਲ ਦੀ, 15,000 ਸਾਲ ਦੇ ਲਈ ਦੇ ਦਿੱਤਾ ਜਾਵੇਗਾ। ਜਿਹੜੇ 7ਵੀਂ ਤੋਂ 12ਵੀਂ ਤੱਕ ਨੇ ਜਾਂ ਉਹ ਡਿਪਲੋਮਾ ਕਰਦੇ ਨੇ, IT ਕਰਦੇ ਨੇ, ਪੋਲੀਟੈਕਨਿਕ ਸਟੂਡੈਂਟ ਨੇ ਜਿਹੜੇ, ਉਹਨਾਂ ਨੂੰ ਮਿਲੇਗਾ 18,000 ਰੁਪਈਆ। ਦੋ ਕੈਟਾਗਰੀ ਇਹਦੇ ਵਿੱਚ ਹੋ ਗਈਆਂ ਜੀ, ਪਹਿਲੀ ਤੋਂ ਛੇਵੀਂ ਲਈ 15,000, ਸੱਤਵੀਂ ਤੋਂ 12ਵੀਂ ਲਈ 18,000। ਡਾਕੂਮੈਂਟ ਕਿਹੜੇ ਕਿਹੜੇ ਚਾਹੀਦੇ ਨੇ? ਤੁਹਾਡੀ ਫੋਟੋ ਚਾਹੀਦੀ ਆ, ਪ੍ਰੀਵੀਅਸ ਈਅਰ ਪਿਛਲੇ ਸਾਲ ਦੀ ਮਾਰਕਸ਼ੀਟ ਚਾਹੀਦੀ ਆ, ਆਇਡੈਂਟੀ ਪ੍ਰੂਫ ਦੇ ਤੌਰ ਤੇ ਤੁਹਾਡਾ ਆਧਾਰ ਕਾਰਡ, ਚਾਹੇ ਹੋਵੇ ਵੋਟਰ ਕਾਰਡ, ਚਾਹੇ ਹੋਵੇ ਤੁਹਾਡਾ ਡਰਾਈਵਿੰਗ ਲਾਇਸੈਂਸ। ਖੈਰ, ਤੁਹਾਡਾ ਆਧਾਰ ਕਾਰਡ ਇਹ ਮੇਨ ਚੱਲੇਗਾ, ਕਿਉਂਕਿ ਨਾ ਤਾਂ ਵੋਟਰ ਕਾਰਡ ਸਕੂਲ ਵਾਲਿਆਂ ਦਾ ਬਣਦਾ ਅਤੇ ਨਾ ਹੀ ਡਰਾਈਵਿੰਗ ਲਾਇਸੈਂਸ ਸਕੂਲ ਵਾਲਿਆਂ ਦਾ ਬਣਦਾ। ਅਗਲੀ ਗੱਲ ਹੈ ਜੀ, ਜਿਹੜੇ ਸਾਲ ਹੁਣ ਐਡਮਿਸ਼ਨ ਲਈ ਹੋਈ ਹੈ ਤੁਸੀਂ, ਉਹ ਸਕੂਲ ਦੀ ਫੀਸ ਦੀ ਰਸੀਦ ਤੁਹਾਡੀ ਇਹਦੇ ਨਾਲ ਲੱਗੇਗੀ। ਚਾਹੇ ਤਾਂ ਫੀਸ ਦੀ ਰਸੀਦ ਲਾ ਦਿਓ, ਚਾਹੇ ਐਡਮਿਸ਼ਨ ਲੈਟਰ ਲਾ ਦਿਓ, ਚਾਹੇ ਇੰਸਟੀਚਿਊਟ ਦਾ ID card ਵੀ ਲਗਾ ਸਕਦੇ ਹੋ ਤੁਸੀਂ। ਜ਼ਰੂਰੀ ਨਹੀਂ ਹੈ ਕਿ ਫੀਸ ਹੀ ਲਗਾਉਣੀ ਆ, ਬੋਨਾਫਾਈਡ ਸਰਟੀਫਿਕੇਟ ਲਗਾ ਸਕਦੇ ਹੋ। ਇਹ ਤੁਸੀਂ ਇਹਨਾਂ ਚੋਂ ਕੋਈ ਵੀ ਜਿਹੜਾ ਡਾਕੂਮੈਂਟ ਆ ਤੁਸੀਂ ਨਾਲ ਲਗਾ ਸਕਦੇ ਹੋ। ਇੱਕ ਚਾਹੀਦੀ ਹੈ ਜੀ, ਜਿਹੜਾ ਵਿਦਿਆਰਥੀ ਅਪਲਾਈ ਕਰ ਰਿਹਾ ਉਹਦੀ ਬੈਂਕ ਕਾਪੀ, ਖਾਤਾ ਹੋਣਾ ਜ਼ਰੂਰੀ ਆ। ਸੋ ਬੈਂਕ ਦੀ ਜਿਹੜਾ, ਕਿਉਂਕਿ ਬੈਂਕ ਦੇ ਵਿੱਚ ਟ੍ਰਾਂਸਫਰ ਕਰਨਗੇ ਉਹ ਜਿਹੜੀ ਅਮਾਉਂਟ ਆਵੇਗੀ, ਸੋ ਬੈਂਕ ਖਾਤੇ ਦੀ ਇੱਕ ਕਾਪੀ ਲੱਗੇਗੀ। ਇਨਕਮ ਪ੍ਰੂਫ ਤੁਸੀਂ ਕਿਹੜਾ ਕਿਹੜਾ ਲਗਾਉਣਾ, ਕਿਵੇਂ ਕਿਹੜਾ ਲਗਾਓਗੇ ਜੀ? ਇਨਕਮ ਪ੍ਰੂਫ ਬਹੁਤ ਸੌਖਾ ਦਿੱਤਾ ਜੀ, ਤੁਸੀਂ ਚਾਹੇ ਗ੍ਰਾਮ ਪੰਚਾਇਤ ਤੋਂ ਲਿਖਵਾ ਦਿਓ, ਚਾਹੇ ਵਾਰਡ ਕਾਉਂਸਲਰ ਤੋਂ, ਭਾਵੇਂ ਸਰਪੰਚ ਤੋਂ ਲਿਖਾ ਦਿਓ। ਵੈਸੇ ਇਹ ਹੁੰਦਾ ਨਾ ਆਪਾਂ ਨੋਟਰੀ ਤੋਂ ਕਰਵਾਉਂਦੇ ਹਾਂ ਜਾਂ ਸੁਵਿਧਾ ਸੈਂਟਰ ਤੋਂ ਬਣਵਾਉਂਦੇ ਹਾਂ, ਉਹਦੀ ਜ਼ਰੂਰਤ ਨਹੀਂ, ਤੁਸੀਂ ਸਰਪੰਚ ਤੋਂ ਲਿਖਾ ਕੇ ਵੀ ਇਹ ਕੰਮ ਤੁਹਾਡਾ ਚੱਲ ਸਕਦਾ। ਜਾਂ ਫਿਰ income proof issued by SDM ਹੋਵੇ, DM ਹੋਵੇ, ਚਾਹੇ ਹੋਵੇ ਤਹਿਸੀਲਦਾਰ। ਤੇ ਨਾਲ ਇੱਕ ਤੁਹਾਡਾ ਐਫੀਡੇਵਿਟ ਇਹ ਲੱਗ ਜਾਏਗਾ ਕਿ ਮੇਰੀ ਜਿਹੜੀ ਇਨਕਮ ਆ ਉਹ ਸਾਲ ਦੀ ਜਿਹੜੀ ਉਹ 2.5 ਲੱਖ ਤੋਂ ਘੱਟ ਆ ਮੇਰੇ ਪੂਰੇ ਪਰਿਵਾਰ ਦੀ, ਉਹ ਤੁਹਾਡੇ ਵੱਲੋਂ ਇੱਕ ਐਫੀਡੇਵਿਟ ਲੱਗ ਸਕਦਾ। Proof of family personal crisis if applicable, ਜੇ ਤੁਹਾਡੇ ਕੋਈ ਕ੍ਰਾਈਸਿਸ ਹੈ ਤਾਂ ਉਹ ਤੁਸੀਂ ਲਗਾ ਸਕਦੇ ਹੋ। ਇਹ ਵੈਸੇ ਜ਼ਿਆਦਾਤਰ ਸਭ ਸਾਰੇ ਜਿਹੜੇ ਇਹਨੂੰ ਖਾਲੀ ਹੀ ਛੱਡਣਗੇ। ਐਪਲੀਕੇਸ਼ਨ ਪ੍ਰੋਸੈਸ ਕੀ ਹੈ ਜੀ? ਆਹ ਜਿਹੜਾ ਦਿੱਤਾ ਹੋਇਆ ਖਾਨਾ ਬੈਂਕ ਦਾ ਆਹ ਵਾਲਾ, ਇੱਕ ਮਿੰਟ ਜੀ, ਜਿਹੜਾ ਆਹ ਦਿੱਤਾ ਹੋਇਆ ਅਪਲਾਈ ਨਾਓ, ਇਹਦੇ ਉੱਪਰ ਜਦੋਂ ਕਲਿੱਕ ਕਰੋਗੇ ਤਾਂ ਇੱਥੋਂ ਤੁਸੀਂ ਅੱਗੇ ਅਪਲਾਈ ਕਰ ਸਕਦੇ ਹੋ। ਸੋ ਇਹ ਸੀ ਜੀ ਆਪਣੀ ਸਕੂਲ ਵਾਲਿਆਂ ਦੇ ਲਈ। ਲਾਸਟ ਤਰੀਕ ਹੈਗੀ ਜੀ 30 ਅਕਤੂਬਰ 2024। ਸਾਰਿਆਂ ਦੀ ਲਾਸਟ ਆ, ਇਕੱਲੀ ਸਕੂਲ ਵਾਲਿਆਂ ਦੇ ਲਈ, ਕਾਲਜ ਵਾਲਿਆਂ ਦੇ ਲਈ ਵੀ ਲਾਸਟ ਇਹੀ ਤਰੀਕ ਹੈ, 30 ਅਕਤੂਬਰ 2024। ਅਗਲਾ ਦੇਖੀਏ ਜੀ, ਇਹ ਹੈ ਜੀ ਅੰਡਰ ਗ੍ਰੈਜੂਏਟ। ਇਹਦੇ ਵਿੱਚ ਕਿਹੜੇ ਕਿਹੜੇ ਕਵਰ ਕਰਦੇ ਨੇ? ਇਹ ਜੀ ਸਾਰਿਆਂ ਦੀ ਤਰੀਕ ਹੈ ਲਾਸਟ 30 ਅਕਤੂਬਰ ਹੈ ਜੀ। ਇਹਦੇ ਵਿੱਚ ਮੈਂ ਤੁਹਾਨੂੰ ਇਕੱਲੇ ਕੋਰਸ ਦੱਸ ਦੇਵਾਂਗਾ, BCom, BSc, BA, BCA etcetera, ਭਾਵ ਕੋਈ ਵੀ ਹੈ ਜੀ, ਜਿਹੜੇ ਮਰਜ਼ੀ ਕੋਰਸ ਵਿੱਚੋਂ ਤੁਸੀਂ ਗ੍ਰੈਜੂਏਸ਼ਨ ਦੇ, ਠੀਕ ਹੈ ਜੀ। ਇਹ ਜਨਰਲ ਕੋਰਸ ਹੋ ਗਏ। ਜੇਕਰ ਤੁਸੀਂ ਕੋਈ ਪ੍ਰੋਫੈਸ਼ਨਲ ਕੋਰਸ ਕਰ ਰਹੇ ਹੋ, BTech, MBBS, LLB, B architecture, nursing, ਹਾਂਜੀ, ਭਾਵੇਂ ਤੁਸੀਂ Nursing ਕਰ ਰਹੇ ਹੋ, ਕੋਈ ਵੀ BSc ਮਤਲਬ ਗ੍ਰੈਜੂਏਸ਼ਨ ਕਰ ਰਹੇ ਹੋ, ਇੰਡੀਆ ਦੀ ਯੂਨੀਵਰਸਿਟੀ ਜਾਂ ਕਾਲਜ ਤੋਂ ਕਰ ਰਹੇ ਹੋ ਤਾਂ ਤੁਸੀਂ ਐਲੀਜੀਬਲ ਹੋ। ਇਹਦੇ ਲਈ ਵੀ ਉਹੀ ਕ੍ਰਾਈਟੇਰੀਆ, 55% ਲਾਸਟ ਐਗਜ਼ਾਮੀਨੇਸ਼ਨ ਦੇ ਵਿੱਚੋਂ, 2.5 ਲੱਖ ਤੁਹਾਡੀ ਐਨੂਅਲ ਇਨਕਮ। ਅਤੇ ਇਹਦੇ ਵਿੱਚ ਬੈਨੀਫਿਟ ਕਿੰਨਾ ਮਿਲੇਗਾ, Scholarship ਕਿੰਨੀ ਮਿਲੇਗੀ ਤੁਹਾਨੂੰ ਜੇਕਰ ਤੁਸੀਂ ਇਹਦੇ ਵਿੱਚ ਸਿਲੈਕਟ ਹੁੰਦੇ ਹੋ? ਜਿਹੜੇ ਤਾਂ ਹੈ ਜੀ ਜਨਰਲ ਗ੍ਰੈਜੂਏਸ਼ਨ, ਜਿਵੇਂ BA, BCom ਪਹਿਲਾਂ ਆਪਾਂ ਗੱਲ ਕੀਤੀ ਆ, ਉਹਨਾਂ ਨੂੰ ਮਿਲੇਗਾ ਜੀ 30,000 ਰੁਪਈਆ। ਜਿਹੜੇ ਪ੍ਰੋਫੈਸ਼ਨਲ ਨੇ ਉਹਨਾਂ ਨੂੰ ਮਿਲੇਗਾ 50,000 ਰੁਪਈਆ। Nursing ਵਾਲੇ ਨੇ, MBBS ਨੇ, ਉਹਨਾਂ ਨੂੰ ਕਿੰਨਾ ਮਿਲੇਗਾ? 50,000 ਰੁਪਈਆ। ਉਹੀ ਪ੍ਰੂਫ ਇੱਥੇ ਵੀ ਤੁਹਾਡੇ ਉਹੀ ਲੱਗ ਜਾਣਗੇ ਜਿਹੜੇ ਕਿ ਸਕੂਲ ਵਾਲਿਆਂ ਦੇ ਲਈ ਆਪਾਂ ਗੱਲ ਕੀਤੀ ਸੀ। ਤੁਹਾਡੀ ਪਾਸਬੁੱਕ, ਤੁਹਾਡਾ ਐਫੀਡੇਵਿਟ ਤੇ ਤੁਹਾਡੀ passport size photo, previous year ਦਾ ਤੁਹਾਡਾ MC marksheet, ਇਹ ਤੁਹਾਡਾ ਲੱਗ ਜਾਊਗਾ। ਅਪਲਾਈ ਕਰਨ ਦਾ ਇਹਦਾ ਵੀ ਜਿਹੜਾ ਤੁਹਾਡਾ ਪ੍ਰੋਸੀਜਰ ਸੇਮ ਰਹੇਗਾ, ਭਾਵੇਂ ਇੱਥੇ ਕਲਿੱਕ ਕਰ ਲਓ ਚਾਹੇ ਇੱਥੇ ਕਲਿੱਕ ਕਰ ਲਓ। ਅੱਗੇ ਹੈ ਜੀ ਆਪਣਾ ਪੋਸਟ ਗ੍ਰੈਜੂਏਟ। ਇਹਦੇ ਵਿੱਚ ਦੇਖੀਏ ਜੀ ਕਿਹੜੇ ਕਿਹੜੇ ਕੋਰਸ ਨੇ, ਅਮਾਉਂਟ ਕਿੰਨੀ ਹੈ ਤੇ ਕੋਰਸ ਕਿੰਨੇ ਨੇ। ਇਹਦੇ ਵਿੱਚ ਦੇਖੋ ਜੀ, MCom, MA general course ਜਿਹੜਾ ਮਰਜ਼ੀ ਕਰ ਰਹੇ ਹੋ ਤੁਸੀਂ MA master ਦਾ। ਪ੍ਰੋਫੈਸ਼ਨਲ ਕੋਰਸ ਆ ਗਿਆ ਜੀ Mtech, MBA, ਭਾਵ ਕੋਈ ਵੀ master ਡਿਗਰੀ ਤੁਸੀਂ ਕਰ ਰਹੇ ਹੋ, ਇਹਦੇ ਪਿੱਛੇ ਐਕਸੈਟਰਾ ਲਿਖਿਆ, ਸਾਰੀਆਂ master ਡਿਗਰੀਜ਼ ਇਹਦੇ ਵਿੱਚ ਕਵਰ ਹੋ ਜਾਣਗੀਆਂ। 55% ਲਾਸਟ, ਜੇ ਤੁਸੀਂ ਸੈਕੰਡ ਈਅਰ ਵਿੱਚ ਪੜ੍ਹ ਰਹੇ ਹੋ ਤਾਂ ਫਸਟ ਈਅਰ ਦੇ ਵਿੱਚ ਤੁਹਾਡੇ 55% ਹੋਣੇ ਚਾਹੀਦੇ ਨੇ। ਜੇਕਰ ਤੁਸੀਂ ਫਸਟ ਈਅਰ ਵਿੱਚ ਪੜ੍ਹ ਰਹੇ ਹੋ, ਜਿਹੜੇ ਬਿਹਾਫ ਤੇ ਤੁਸੀਂ MA ਵਿੱਚ ਐਡਮਿਸ਼ਨ ਲਈ ਹੋਈ ਆ ਜਾਂ master ਵਿੱਚ ਐਡਮਿਸ਼ਨ ਲਈ ਹੋਈ ਆ, ਤਾਂ ਉਹ ਲਾਸਟ ਕਲਾਸ ਦੇ ਤੁਹਾਡੇ 55% ਨੰਬਰ ਹੋਣੇ ਚਾਹੀਦੇ ਨੇ। 2.5 ਲੱਖ ਇਨਕਮ ਤੇ ਸੇਮ ਬਾਕੀ ਪ੍ਰੋਸੀਜਰ ਸੇਮ ਹੈ ਜੀ। ਪਾਸਪੋਰਟ ਸਾਈਜ਼ ਫੋਟੋ, ਤੁਹਾਡੀ ਜਿਹੜੀ ਪਾਸਬੁੱਕ ਲੱਗੇਗੀ, ਆਪਣੇ ਬੈਂਕ ਕਾਪੀ, ਉਹ ਸਾਰਾ ਸੇਮ ਹੋ ਜਾਏਗਾ। ਪੋਸਟ ਗ੍ਰੈਜੂਏਟ ਲਈ ਜਨਰਲ ਦੇ ਲਈ ਹੈਗੀ ਜੀ 35,000 ਰੁਪਏ Scholarship. ਜਿਹੜੇ ਪ੍ਰੋਫੈਸ਼ਨਲ ਹੈਗੇ ਨੇ ਉਹਨਾਂ ਦੇ ਲਈ ਹੈਗੇ ਜੀ 75,000 ਰੁਪਇਆ Scholarship. ਇਹ ਸੀ ਜੀ ਆਪਣਾ ਸਾਰਾ Scholarship ਦਾ, ਤੁਹਾਨੂੰ ਕਿੰਨੀ Scholarship ਹੈ, ਕਿੰਨੀ ਮਿਲੇਗੀ ਐਕਸੈਟਰਾ। ਇੱਕ ਗੱਲ ਹੋਰ ਲਾਸਟ ਵਿੱਚ ਕਰਨੀ ਸੀ ਜੀ, ਜੇਕਰ ਤੁਸੀਂ ਇਹ ਅਮਾਉਂਟ ਜਦੋਂ ਤੁਹਾਡੇ ਖਾਤੇ ਵਿੱਚ ਆ ਗਈ, ਜੇਕਰ ਤੁਸੀਂ ਇਸ ਨੂੰ ਅਕਾਊਂਟ ਦੇ ਵਿੱਚੋਂ ਕਢਵਾ ਲੈਂਦੇ ਹੋ, ਸਿੱਧੇ ਤੌਰ ਤੇ ਕੈਸ਼ ਕਢਵਾਉਂਦੇ ਹੋ, ਤਾਂ ਤੁਹਾਡਾ ਕੁਝ ਚਾਰਜ ਕੱਟਣਗੇ, ਸ਼ਾਇਦ 1000 ਪਤਾ ਨਹੀਂ 1500 ਕੱਟਦੇ ਨੇ। ਉਹ ਚਲੋ ਉਹ ਬਾਅਦ ਦੀਆਂ ਗੱਲਾਂ, ਜਦੋਂ ਤੁਹਾਡੇ ਕੋਲ ਅਮਾਉਂਟ ਆ ਜਾਵੇਗੀ। ਜੇਕਰ ਤੁਸੀਂ ਇਹ ਅਮਾਉਂਟ ਨੂੰ ਕਿਤੇ ਖਰਚ ਕਰਦੇ ਹੋ ਆਪਣੇ ਪੜ੍ਹਾਈ ਦੇ ਲਈ, ਖਾਸ ਕਰਕੇ ਜਿਵੇਂ ਤੁਸੀਂ ਲੈਪਟਾਪ ਲੈਂਦੇ ਹੋ ਜਾਂ ਤੁਸੀਂ ਸਕੂਲ ਦੀ ਫੀਸ ਭਰਦੇ ਹੋ, ਇਸ ਪ੍ਰਕਾਰ ਜਦੋਂ ਜੇ ਤੁਸੀਂ ਸਟੱਡੀ ਦੇ ਲਈ ਵਰਤਦੇ ਹੋ ਕਿਤੇ ਵੀ ਵਿਦ ਪ੍ਰੂਫ, ਭਾਵ ਸਿੱਧਾ ਅਕਾਊਂਟ ਦੇ ਵਿੱਚੋਂ ਟਰਾਂਸਫਰ ਉਸ ਇੰਸਟੀਚਿਊਟ ਨੂੰ ਜਾਂ ਜਿੱਥੋਂ ਤੁਸੀਂ ਲੈਪਟਾਪ ਲੈ ਰਹੇ ਹੋ ਉਹਨੂੰ ਪੇ ਕਰਦੇ ਹੋ, ਤਾਂ ਤੁਹਾਡਾ ਕੋਈ ਅਮਾਉਂਟ ਨਹੀਂ ਕੱਟੀ ਜਾਵੇਗੀ। ਸੋ ਜਿਹੜੇ ਵੀ ਉਮੀਦਵਾਰ ਇਹਨੂੰ ਵਿਦਿਆਰਥੀ ਮੇਰੇ ਲਈ, ਮੈਂ ਤਾਂ ਇਹ ਕਹਾਂਗਾ ਕਿ ਜਿਹੜੇ ਵੀ ਐਲੀਜੀਬਲ ਨੇ, ਕਿਉਂਕਿ ਫੀਸ ਇਹਦੇ ਲਈ ਕੋਈ ਨਹੀਂ ਹੈਗੀ, ਜਿਹੜੇ ਵੀ ਐਲੀਜੀਬਲ ਕੈਂਡੀਡੇਟ ਨੇ ਉਹ ਸਾਰੇ ਭਰੋ, ਮੈਂ ਤਾਂ ਇਹ ਤੁਹਾਨੂੰ ਸੁਝਾਅ ਦੇਵਾਂਗਾ। ਠੀਕ ਹੈ ਜੀ। ਜੇਕਰ ਤੁਹਾਨੂੰ ਲੱਗਿਆ ਕਿ ਅਪਲਾਈ ਕਿਵੇਂ ਕਰਨਾ, ਉਹਦੇ ਲਈ ਤੁਹਾਨੂੰ ਵੀਡੀਓ ਚਾਹੀਦੀ ਹੈ, ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਦੱਸ ਦਿਓ, ਮੈਂ ਤੁਹਾਡੇ ਲਈ ਉਹਦੇ ਲਈ ਵੀ ਵੀਡੀਓ ਪ੍ਰੋਵਾਈਡ ਕਰਵਾ ਦੇਵਾਂਗਾ। ਕਿਸੇ ਵੀ ਪ੍ਰਕਾਰ ਦੀ ਤੁਹਾਨੂੰ ਇਹਦੇ ਵਿੱਚ ਪ੍ਰੋਬਲਮ ਆਉਂਦੀ ਆ, ਤੁਸੀਂ ਨਿਸ਼ਚਿੰਤ ਹੋ ਕੇ ਮੈਨੂੰ ਮੈਸੇਜ ਕਰ ਦਿਓ ਕਮੈਂਟ ਬਾਕਸ ਵਿੱਚ, ਮੈਂ ਤੁਹਾਡਾ ਹੱਲ ਕਰਾਂਗਾ ਜਿਵੇਂ ਵੀ ਹੋਵੇਗਾ। ਤੇ ਮੈਨੂੰ ਤਾਂ ਲੱਗਦਾ ਕਿ ਮੈਂ ਤਾਂ ਬਹੁਤ ਇਹਦੇ ਲਈ ਐਕਸਾਈਟਡ ਵੀ ਹਾਂ ਕਿ ਜ਼ਰੂਰ ਇਸ ਲਈ ਤੁਸੀਂ ਅਪਲਾਈ ਕਰੋ। ਸੋ ਧੰਨਵਾਦ ਜੀ।